ਬਹੁਤ ਖੁਸ਼ੀ ਦੀ ਗੱਲ ਹੈ। ਇਹ ਇਨੀਸ਼ੀਏਟਿਵ ਇਸੇ ਕਰਕੇ ਲਿੱਤਾ ਗਿਆ ਹੈ ਕਿ ਗਵਰਨਮੈਂਟ ਦੀ ਜਿਹੜੀ ਪਾਲਿਸੀਜ਼ ਨੂੰ ਅਸੀਂ ਕੁੜੀਆਂ ਤੱਕ ਇੱਕ ਤਾਂ ਪਹੁੰਚਾ ਸਕੀਏ, ਇੱਕ ਮੁੰਡੇ ਕੁੜੀ ਦਾ ਭੇਦਭਾਵ ਖਤਮ ਹੋ ਸਕੇ। ਤੇ ਪਾਰਸ਼ੈਲਿਟੀ ਬਿਲਕੁਲ ਨਾ ਹੋਏ। ਕੁੜੀਆਂ ਮੁੰਡਿਆਂ ਤੋਂ ਵੱਧ ਸੇਵਾ ਕਰਦੀਆਂ ਨੇ, ਵੱਧ ਪਿਆਰ ਲੈਂਦੀਆਂ ਨੇ। ਖੁਸ਼ੀ ਦੀ ਗੱਲ ਹੈ ਕਿ ਅਸੀਂ ਆਪਣੇ ਹਸਪੀਟਲ 'ਚ ਜਿਹੜੀਆਂ ਡਿਲੀਵਰੀ ਤੋਂ ਹੋਈ ਹੋਈਆਂ ਹੋਈਆਂ ਲੜਕੀਆਂ, ਉਹਨਾਂ ਸਾਰੀਆਂ ਨੂੰ ਅੱਜ ਬੁਲਾਇਆ ਹੋਇਆ ਹੈ ਤੇ ਉਹਨਾਂ ਨੂੰ ਬਲੈਂਕਟ ਔਰ ਕੁਝ ਗਿਫਟ ਦੇ ਹੈਂਪਰ ਦੇ ਕੇ ਅੱਜ ਇਹ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਮੈਨੂੰ ਇੱਕੀ ਸਾਲ ਹੋ ਗਏ ਪ੍ਰੈਕਟਿਸ ਦੇ ਵਿੱਚ। ਮੈਂ ਇੱਕ ਚੀਜ਼ ਨੂੰ ਬੜਾ ਨੋਟ ਕਰਦਾ ਸੀ ਕਿ ਜਦੋਂ ਮੁੰਡੇ ਦਾ ਜਨਮ ਹੁੰਦਾ ਹੈ ਤਾਂ ਕਈ ਵਾਰੀ ਪੇਰੈਂਟਸ ਬਹੁਤ ਜ਼ਿਆਦਾ ਖੁਸ਼ੀ ਮਨਾਉਂਦੇ ਆ।
ਅ, ਇਹਦੇ ਵਿੱਚ ਸਾਨੂੰ ਇਹ ਲੱਗਦਾ ਹੈ ਕਿ ਇੱਕ ਲੜਕੀ ਦਾ ਸੁਸਾਇਟੀ ਦੇ ਵਿੱਚ ਜਿਹੜਾ ਰੋਲ ਹੈ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਬਟ ਉਹ ਬਹੁਤ ਪੁਆਇੰਟਸ ਤੇ ਅਨਨੋਟਿਸਡ ਰਹਿ ਜਾਂਦਾ ਹੈ। ਤਾਂ ਇਸ ਕਰਕੇ ਔਰ ਜਦੋਂ ਅਸੀਂ ਵੀ ਡਿਲੀਵਰੀ ਕਰਕੇ ਨਿਕਲਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਜੇ ਇੱਕ ਬੇਟਾ ਹੁੰਦਾ ਹੈ ਤਾਂ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਔਰ ਜੇ ਇੱਕ ਬੇਟੀ ਡਿਲੀਵਰ ਹੁੰਦੀ ਹੈ ਤਾਂ ਮਾਯੂਸੀ ਛਾ ਜਾਂਦੀ ਹੈ। ਇਸ ਕਰਕੇ ਇੱਕ ਛੋਟਾ ਜਿਹਾ ਸਟੈਪ ਲਿਆ ਗਿਆ ਤਾਂ ਕਿ ਲੋਹੜੀ ਦੀ ਸੈਲੀਬ੍ਰੇਸ਼ਨ ਨਾ ਸਿਰਫ ਲੜਕੀਆਂ ਤੱਕ ਸੀਮਿਤ ਰਹਿ ਜਾਏ, ਬਲਕਿ ਲੜਕੀਆਂ ਉਹਦੇ ਵਿੱਚ ਅੱਗੇ ਆ ਕੇ ਪਾਰਟਿਸਿਪੇਟ ਕਰਨ। ਬਿਲਕੁਲ ਸਰ, ਔਰ ਉਹਨਾਂ ਦੇ ਚਿਹਰੇ ਤੇ ਜਦੋਂ ਅਸੀਂ ਸਮਾਈਲ ਦੇਖਦੇ ਹਾਂ ਤਾਂ ਸਾਡਾ ਹੋਰ ਦਿਲ ਕਰਦਾ ਹੈ ਕਿ ਅਸੀਂ ਹੋਰ ਅੱਛੇ ਅੱਛੇ ਸਟੈਪਸ ਲਈਏ, ਸੁਸਾਇਟੀ ਲਈ ਹੋਰ ਅੱਛਾ ਕੰਮ ਕਰੀਏ।
ਆਜੋ ਸ਼ੁਰੂ। Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਸਰਹੰਦ ਸ਼ਹਿਰ ਵਿਖੇ ਮੌਜੂਦ ਹਾਂ, ਜਿੱਥੇ ਰਾਣਾ ਹਸਪਤਾਲ ਦੀ ਤਰਫ ਤੋਂ ਧੀਆਂ ਦੀ ਪਹਿਲੀ ਲੋਹੜੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਸੋ ਉਸ ਲੋਹੜੀ ਦੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਅੱਜ ਰਾਣਾ ਹਸਪਤਾਲ ਦੀ ਤਰਫ ਤੋਂ ਇਹ ਤਸਵੀਰ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਅੱਜ ਖੂਬਸੂਰਤ ਲੋਹੜੀ ਦੀਆਂ ਤਸਵੀਰਾਂ ਨੇ। ਰਾਣਾ ਹਸਪਤਾਲ ਜਿਹੜਾ ਅੱਜ ਉਹਨਾਂ ਧੀਆਂ ਦੀ ਲੋਹੜੀ ਮਨਾ ਰਿਹਾ ਹੈ ਜਿਨ੍ਹਾਂ ਨੇ ਇਹਨਾਂ ਦੇ ਹਸਪਤਾਲ ਦੇ ਵਿੱਚ ਜਨਮ ਲਿੱਤਾ ਸੀਗਾ, ਤਾਂ ਉਹਨਾਂ ਦੀ ਪਹਿਲੀ ਲੋਹੜੀ ਜਿਹੜੀ ਅੱਜ ਸਰਹੰਦ ਸ਼ਹਿਰ ਵਿਖੇ ਮਨਾਈ ਜਾ ਰਹੀ ਹੈ। ਸੋ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਇੱਥੇ ਬੱਚੀਆਂ ਲੈ ਕੇ ਪਰਿਵਾਰ ਜਿਹੜੇ ਨੇ ਇੱਥੇ ਪਹੁੰਚੇ ਨੇ। ਸੋ ਅੱਜ ਪਹਿਲੀ ਲੋਹੜੀ ਧੀਆਂ ਦੀ ਉਹ ਮਨਾਈ ਜਾ ਰਹੀ ਹੈ। ਸੋ ਅੱਗੇ ਪਾਸੇ ਤੋਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਪਰਿਵਾਰ ਇੱਥੇ ਪਹੁੰਚੇ ਹੋਏ ਨੇ ਧੀਆਂ ਨੂੰ ਲੈ ਕੇ। ਅਕਸਰ ਦੇਖਦੇ ਹਾਂ ਕਿ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ, ਲੇਕਿਨ ਅੱਜ ਧੀਆਂ ਦੀ ਲੋਹੜੀ ਜਿਹੜੀ ਉਹ ਤੁਹਾਡੇ ਨਾਲ ਦਿਖਾ ਰਹੇ ਹਾਂ, ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਲੋਹੜੀ ਅੱਜ ਮਨਾਈ ਜਾ ਰਹੀ ਹੈ। ਸੋ ਮੇਰੇ ਨਾਲ ਡਾਕਟਰ ਹਿਤੇਂਦਰ ਸ਼ੂਰੀ ਨੇ ਜਿਹੜੇ ਉਹ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਵੱਡਾ ਉਪਰਾਲਾ ਹੈ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ Jagbani ਟੀਵੀ ਤੇ ਤੁਹਾਡਾ।
Thank you, thank you very much.
ਅੱਜ ਕਹਿ ਸਕਦੇ ਹਾਂ ਕਿ ਵੱਡਾ ਉਪਰਾਲਾ, ਅਕਸਰ ਆਪਾਂ ਮੁੰਡਿਆਂ ਦੀ ਲੋਹੜੀ ਦੇਖਦੇ ਹਾਂ, ਅੱਜ ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ, ਪਹਿਲੀ ਲੋਹੜੀ।
ਬਿਲਕੁਲ ਜੀ, ਬਿਲਕੁਲ, ਬਹੁਤ ਖੁਸ਼ੀ ਦੀ ਗੱਲ ਹੈ। ਇਹ ਇਨੀਸ਼ੀਏਟਿਵ ਇਸੇ ਕਰਕੇ ਲਿੱਤਾ ਗਿਆ ਹੈ ਕਿ ਗਵਰਨਮੈਂਟ ਦੀ ਜਿਹੜੀ ਪਾਲਿਸੀਜ਼ ਨੂੰ ਅਸੀਂ ਕੁੜੀਆਂ ਤੱਕ ਇੱਕ ਤਾਂ ਪਹੁੰਚਾ ਸਕੀਏ, ਇੱਕ ਮੁੰਡੇ ਕੁੜੀ ਦਾ ਭੇਦਭਾਵ ਖਤਮ ਹੋ ਸਕੇ, ਇਹ ਪਾਰਸ਼ੈਲਿਟੀ ਬਿਲਕੁਲ ਨਾ ਹੋਏ। ਕੁੜੀਆਂ ਮੁੰਡਿਆਂ ਤੋਂ ਵੱਧ ਸੇਵਾ ਕਰਦੀਆਂ ਨੇ, ਵੱਧ ਪਿਆਰ ਲੈਂਦੀਆਂ ਨੇ। ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਆਪਣੇ ਹਸਪੀਟਲ 'ਚ ਜਿਹੜੀਆਂ ਡਿਲੀਵਰੀ ਤੋਂ ਹੋਈ ਹੋਈਆਂ ਲੜਕੀਆਂ, ਉਹਨਾਂ ਸਾਰੀਆਂ ਨੂੰ ਅੱਜ ਬੁਲਾਇਆ ਹੋਇਆ ਹੈ ਤੇ ਉਹਨਾਂ ਨੂੰ ਬਲੈਂਕਟ ਔਰ ਕੁਝ ਗਿਫਟ ਦੇ ਹੈਂਪਰ ਦੇ ਕੇ ਅੱਜ ਇਹ ਲੋਹੜੀ ਦਾ ਤਿਉਹਾਰ ਮਨਾਇਆ ਗਿਆ।
ਸਰ, ਮਾਈਂਡ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਆਪਾਂ ਇਹ ਅ, ਉਪਰਾਲਾ ਕਰਨਾ ਹੈ ਨਾ, ਜਿਸ ਤਰ੍ਹਾਂ ਪਹਿਲੀ ਲੋਹੜੀ ਧੀਆਂ ਦੀ ਹੈ ਨਾ ਬਣਾਈ ਜਾ ਰਹੀ ਹੈ ਅੱਜ?
ਮੈਨੂੰ ਇੱਕੀ ਸਾਲ ਹੋ ਗਏ ਪ੍ਰੈਕਟਿਸ ਦੇ ਵਿੱਚ। ਮੈਂ ਇੱਕ ਚੀਜ਼ ਨੂੰ ਬੜਾ ਨੋਟ ਕਰਦਾ ਸੀ ਕਿ ਜਦੋਂ ਮੁੰਡੇ ਦਾ ਜਨਮ ਹੁੰਦਾ ਤਾਂ ਕਈ ਵਾਰੀ ਪੇਰੈਂਟਸ ਬਹੁਤ ਜ਼ਿਆਦਾ ਖੁਸ਼ੀ ਮਨਾਉਂਦੇ ਆ ਔਰ ਲੋਹੜੀ ਦੀ ਵੇਟ ਕਰਦੇ ਕਿ ਲੋਹੜੀ ਦਾ ਇੱਕ ਵੱਡਾ ਤਿਉਹਾਰ ਕਰਨਾ ਔਰ ਸਭ ਨੂੰ ਬੁਲਾਉਣਾ। ਮੇਰੇ ਮਨ 'ਚ ਸੀਗਾ ਕਿ ਅਸੀਂ ਵੀ ਇੱਕ ਦਿਨ ਐਸਾ ਕਰਾਂਗੇ, ਤਾਂ ਪਰਮਾਤਮਾ ਨੇ ਜਦ ਸਾਡਾ ਆਪਣਾ ਪੈਲੇਸ ਬਣਵਾਇਆ, ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਉਹਦੇ ਅੰਦਰ ਇਹ ਇਵੈਂਟ ਆਰਗੇਨਾਈਜ਼ ਕੀਤਾ ਔਰ ਸਾਰੇ ਪੇਰੈਂਟਸ ਨੇ ਆ ਕੇ ਇਹਨੂੰ ਸਕਸੈਸਫੁਲ ਬਣਾਇਆ।
ਤੇ ਬਿਲਕੁਲ ਇਹ ਤੁਸੀਂ ਤਸਵੀਰਾਂ ਦੇਖੀਆਂ ਨੇ ਕਿ ਧੀਆਂ ਦੀ ਲੋਹੜੀ ਜਿਹੜੀ ਅੱਜ ਮਨਾਈ ਜਾ ਰਹੀ ਹੈ। ਸੋ ਇਹ ਖੂਬਸੂਰਤ ਤਸਵੀਰਾਂ ਦੇਖ ਰਹੇ ਹੋ ਕਿ ਪਰਿਵਾਰ ਸਾਡੇ ਨਾਲ ਨੇ, ਉਹਨਾਂ ਤੋਂ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਜਿਹੜਾ ਅੱਜ ਅੱਜ ਲੋਹੜੀ ਮਨਾਈ ਜਾ ਰਹੀ ਹੈ ਧੀਆਂ ਦੀ, ਕਿਸ ਤਰ੍ਹਾਂ ਵੇਖਦੇ ਹੋ ਇਸ ਨੂੰ?
ਬਹੁਤ ਅੱਛੀ ਦੇਖਦੇ ਆ ਭਈਆ, ਸਾਡੇ ਕੁੜੀ ਹੋਈ, ਬਹੁਤ ਅੱਛੀ ਗੱਲ ਹੈ ਜੀ। ਹਾਂਜੀ, ਬਸ।
ਇਹ ਹੈ ਹੀ ਹਸਪਤਾਲ ਦੇ ਵਿੱਚ ਹੋਈ ਸੀ ਇਹਨਾਂ ਦੇ?
ਹਾਂਜੀ, ਇਹ ਰਾਣਾ ਹਸਪੀਟਲ 'ਚ ਹੀ ਹੋਈ ਸੀਗੀ।
ਕਿਸ ਤਰ੍ਹਾਂ ਦਾ ਸਟਾਫ ਹੈ ਇਹਨਾਂ ਦਾ, ਜਿਸ ਤਰ੍ਹਾਂ ਅ, ਸੁਭਾਅ ਕਿਸ ਤਰ੍ਹਾਂ ਦਾ ਇਹਨਾਂ ਦੇ?
ਬਹੁਤ ਨੇਚਰ ਵਧੀਆ ਇਹਨਾਂ ਦਾ ਸਾਰਿਆਂ ਦਾ, ਬਹੁਤ ਅੱਛਾ ਜੀ, ਹਾਂਜੀ।
ਸੋ ਬਿਲਕੁਲ, ਤਾਂ ਇਸ ਪਾਸੇ ਵੀ ਮੇਰੇ ਨਾਲ ਨੇ। ਮੈਮ, ਕਿਸ ਤਰ੍ਹਾਂ ਵੇਖਦੇ ਹੋ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਜਿਸ ਤਰ੍ਹਾਂ ਰਾਣਾ ਹਸਪਤਾਲ ਦੀ ਤਰਫ ਤੋਂ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਤੇ ਬੇਟੀ ਦਾ ਜਨਮ ਹੋਇਆ, ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਮੇਰੇ ਕੋਲ ਇੱਕ ਬੇਟੀ ਹੈ। ਹਾਂਜੀ, ਤੇ ਬਹੁਤ ਵਧੀਆ ਤੇ ਬਹੁਤ ਵਧੀਆ ਟਰੀਟ ਕਰਦੇ ਨੇ ਹਸਪੀਟਲ ਵਾਲੇ, ਸਟਾਫ ਬਹੁਤ ਵਧੀਆ ਸਾਰਾ। ਹਾਂਜੀ।
ਬੇਟੀ ਦੀ ਪਹਿਲੀ ਲੋਹੜੀ ਹੈ?
ਹਾਂਜੀ, ਪਹਿਲੀ ਲੋਹੜੀ ਹੈ।
ਤੇ ਅਕਸਰ ਦੇਖਿਆ ਜਾਂਦਾ ਹੈ ਕਿ ਧੀਆਂ ਨੂੰ ਬੋਝ ਮੰਨਿਆ ਜਾਂਦਾ ਹੈ, ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ?
ਨਹੀਂ ਨਹੀਂ, ਕੋਈ ਸਾਡੇ ਫੈਮਿਲੀ, ਮੇਰੇ ਕੋਲ ਪਹਿਲਾਂ ਵੀ ਇੱਕ ਬੇਟੀ ਹੈ, ਮੇਰੇ ਦੂ ਸੈਕਿੰਡ ਬੇਟੀ ਹੈ। ਇਹ ਵਧੀਆ ਐਕਸੈਪਟ ਕੀਤਾ ਹੈ ਫੈਮਿਲੀ ਮੈਂਬਰਸ ਨੇ, ਸਾਰਿਆਂ ਸਪੋਰਟ ਕੀਤਾ ਹੈ ਤੇ ਵਧੀਆ ਲੋਹੜੀ ਪਹਿਲੀ।
ਤੇ ਬਿਲਕੁਲ ਇਹ ਤਸਵੀਰਾਂ ਦੇਖ ਰਹੇ ਹੋ ਕਿ ਰਾਣਾ ਹਸਪਤਾਲ ਨੇ ਅੱਜ ਧੀਆਂ ਦੀ ਪਹਿਲੀ ਲੋਹੜੀ ਮਨਾਈ ਹੈ। ਇਸ ਪਾਸੇ ਮੇਰੇ ਨਾਲ ਹੋਰ ਪਰਿਵਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਉਹ ਰਾਣਾ ਹਸਪਤਾਲ ਦੇ ਬਾਰੇ। ਅ, ਕੀ ਕਹਿਣਾ ਚਾਹੋਗੇ ਅੱਜ ਮੈਮ, ਜਿਸ ਤਰ੍ਹਾਂ ਧੀਆਂ ਦੀ ਪਹਿਲੀ ਲੋਹੜੀ ਮਨਾਈ ਜਾ ਰਹੀ ਹੈ ਰਾਣਾ ਹਸਪਤਾਲ ਦੀ ਤਰਫ ਤੋਂ?
ਹਾਂਜੀ ਸਰ, ਸਰ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਆਪਾਂ ਨੂੰ ਹਰੇਕ ਨੂੰ ਬੇਟੀ ਨੂੰ ਫਸਟ ਓਪਰਚੁਨਿਟੀ ਦੇਣੀ ਚਾਹੀਦੀ ਆ। ਜਿਵੇਂ ਉਹਨਾਂ ਨੇ ਅੱਜ ਅਪ ਇੰਨਾ ਵਧੀਆ ਸੈਲੀਬ੍ਰੇਸ਼ਨ ਕੀਤਾ ਹੈ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਕੁੜੀਆਂ ਦੇ ਲਈ ਸਪੈਸ਼ਲ ਲੋਹੜੀ ਹੁੰਦੀ ਆ। ਇਸ ਇਸ ਨਾਲ ਸਾਰਿਆਂ ਨੂੰ ਮੋਟੀਵੇਟ ਹੋਏ ਹਾਂ ਵੀ ਸਾਨੂੰ ਕੁੜੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਆ। ਬਹੁਤ ਵਧੀਆ ਕੀਤਾ ਇਹਨਾਂ ਨੇ ਉਪਰਾਲਾ।
ਜਿਸ ਤਰ੍ਹਾਂ ਜਦੋਂ ਫੋਨ ਆਇਆ ਤੁਹਾਨੂੰ ਰਾਣਾ ਹਸਪਤਾਲ ਦੀ ਤਰਫ ਤੋਂ ਕਿ ਆਪਾਂ ਲੋਹੜੀ ਮਨਾ ਰਹੇ ਹਾਂ ਧੀਆਂ ਦੀ, ਹਨਾ, ਉਦੋਂ ਕਿਸ ਤਰ੍ਹਾਂ ਦਾ ਲੱਗਿਆ ਸੀਗਾ?
ਵਧੀਆ ਲੱਗਿਆ ਸੁਣ ਕੇ ਵੀ ਹਾਂ ਸਾਨੂੰ ਵੀ ਵੀ ਆਇਆ ਫੋਨ ਵੀ ਬੱਚੇ, ਕਿਉਂਕਿ ਮੋਸਟਲੀ ਨਹੀਂ ਮਨਾਉਂਦੇ ਹੈਗੇ ਲੋਕ, ਹੋ ਜਾਂਦਾ ਘਰੇ ਵੀ ਕਹੋ ਵੀ ਹੈ ਨਾ। ਨਹੀਂ, ਬਹੁਤ ਜ਼ਿਆਦਾ ਗੁੱਡ ਇਹਨਾਂ ਨੇ ਕੀਤਾ।
ਮਤਲਬ ਬਹੁਤ ਵਧੀਆ ਉਪਰਾਲਾ ਹੈ।
ਬਹੁਤ ਵਧੀਆ, ਹਾਂਜੀ।
ਤਾਂ ਬਿਲਕੁਲ ਸੁਣ ਰਹੇ ਹੋ ਕਿ ਲੋਕ ਵੀ ਕਹਿ ਰਹੇ ਨੇ, ਮਾਪੇ ਜਿਹੜੇ ਉਰੇ ਪਹੁੰਚੇ ਨੇ ਧੀਆਂ ਨੂੰ ਲੈ ਕੇ, ਉਹ ਵੀ ਕਹਿ ਰਹੇ ਨੇ ਕਿ ਬੜਾ ਵਧੀਆ ਉਪਰਾਲਾ ਹੈ ਰਾਣਾ ਹਸਪਤਾਲ ਦਾ, ਕਿਉਂਕਿ ਅੱਜ ਧੀਆਂ ਦੀ ਪਹਿਲੀ ਲੋਹੜੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਸੋ ਹੋਰ ਪਰਿਵਾਰ ਵੀ ਇਸ ਪਾਸੇ ਪਹੁੰਚੇ ਹੋਏ ਨੇ। ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਪਰਿਵਾਰ ਇੱਥੇ ਧੀਆਂ ਨੂੰ ਲੈ ਕੇ ਪਹੁੰਚੇ ਨੇ। ਸੋ ਇਸ ਪਾਸੇ ਅ, ਬਾਈ ਜੀ ਹੁਣੀ ਦਿਖਾਈ ਦੇ ਰਹੇ ਨੇ ਕਿ ਬੱਚੀ ਦੇ ਨਾਲ ਖੇਡ ਰਹੇ ਨੇ। ਸੋ ਅੱਜ ਕਿਸ ਤਰ੍ਹਾਂ ਦਾ ਉਪਰਾਲਾ ਸਮਝਦੇ ਹੋ ਅੱਜ ਜਿਹੜਾ ਰਾਣਾ ਹਸਪਤਾਲ ਨੇ ਕੀਤਾ ਹੈ ਕਿ ਧੀਆਂ ਦੀ ਪਹਿਲੀ ਲੋਹੜੀ ਮਨਾਈ ਜਾ ਰਹੀ ਹੈ?
ਬਹੁਤ ਵਧੀਆ ਜੀ, ਰਾਣਾ ਹਸਪੀਟਲ ਵੱਲੋਂ ਜੋ ਵੀ ਕੀਤਾ ਗਿਆ ਬਹੁਤ ਜ਼ਿਆਦਾ ਵਧੀਆ। ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਵੀ ਕੁੜੀਆਂ ਮੁੰਡੇ ਦੋਨੋਂ ਇੱਕੋ ਬਰਾਬਰ, ਨਾ ਕੁੜੀ ਛੋਟੀ ਨਾ ਮੁੰਡਾ ਛੋਟਾ, ਦੋਨੋਂ ਇੱਕੋ ਬਰਾਬਰ ਨੇ ਤੇ ਦੋਨਾਂ ਦਾ ਸਤਿਕਾਰ ਕਰਨਾ ਚਾਹੀਦਾ। ਬਸ ਇਹ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਇਹਨਾਂ ਦੇ ਅਰੇਂਜਮੈਂਟ ਕੀਤਾ ਹੋਇਆ ਤੇ ਸਾਡੀ ਗੁੜੀਆ ਦੀ ਪਹਿਲੀ ਲੋਹੜੀ ਆ, ਇੱਥੇ ਵੀ ਮਨਾ ਲਈ ਤੇ ਘਰੇ ਵੀ ਮਨਾਵਾਂਗੇ।
ਤੇ ਬਿਲਕੁਲ ਮੈਮ ਵੀ ਨੇ ਇੱਥੇ। ਮੈਮ, ਕਿਸ ਤਰ੍ਹਾਂ ਦਾ ਉਪਰਾਲਾ ਦੇਖਦੇ ਹੋ ਇਹ ਰਾਣਾ ਹਸਪਤਾਲ ਦਾ ਕਿ ਅੱਜ ਧੀਆਂ ਦੀ ਪਹਿਲੀ ਲੋਹੜੀ ਮਨਾਈ ਜਾ ਰਹੀ ਹੈ?
ਸਰ, ਇਹ ਬਹੁਤ ਵਧੀਆ ਕੀਤਾ ਰਾਣਾ ਹਸਪੀਟਲ ਵਾਲਿਆਂ ਨੇ ਕਿ ਜਿਹੜਾ ਕੁੜੀਆਂ ਤੇ ਮੁੰਡਿਆਂ 'ਚ ਕੁਝ ਫਰਕ ਨਹੀਂ ਕੀਤਾ ਗਿਆ। ਅਸੀਂ ਬਹੁਤ ਖੁਸ਼ ਹਾਂ ਇਸ।
ਤਾਂ ਇਸ ਪਾਸੇ ਦੇਖੋਗੇ ਕਿ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਮਾਪੇ ਜਿਹੜੇ ਧੀਆਂ ਲੈ ਕੇ ਪਹੁੰਚੇ ਨੇ ਇੱਥੇ, ਜਿਨ੍ਹਾਂ ਧੀਆਂ ਨੇ ਰਾਣਾ ਹਸਪਤਾਲ ਦੇ ਵਿੱਚ ਜਨਮ ਲਿੱਤਾ ਸੀਗਾ, ਤਾਂ ਉਹਨਾਂ ਦੀ ਪਹਿਲੀ ਲੋਹੜੀ ਜਿਹੜੀ ਅੱਜ ਰਾਣਾ ਹਸਪਤਾਲ ਮਨਾ ਰਿਹਾ ਹੈ। ਸੋ ਮੈਮ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦਾ ਉਪਰਾਲਾ ਰਾਣਾ ਹਸਪਤਾਲ ਦਾ ਕਿ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਸਾਨੂੰ, ਬਹੁਤ ਜ਼ਿਆਦਾ ਵਧੀਆ। Thank you so much.
ਕਿਸ ਤਰ੍ਹਾਂ ਵੇਖਦੇ ਹੋ ਇਹ ਉਪਰਾਲਾ ਜਿਹੜਾ ਰਾਣਾ ਹਸਪਤਾਲ ਦਾ ਹੈ? ਕਾਫੀ ਖੁਸ਼ ਦਿਖਾਈ ਦੇ ਰਹੇ ਹੋ ਤੁਸੀਂ ਵੀ।
ਹਾਂਜੀ, ਮੈਂ ਧੰਨਵਾਦ ਕਰਨਾ ਚਾਹੁੰਦਾ ਰਾਣਾ ਹਸਪਤਾਲ ਪੂਰੀ ਟੀਮ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਖੁਸ਼ ਹਾਂ, ਬਹੁਤ ਵਧੀਆ ਫੰਕਸ਼ਨ ਅਰੇਂਜ ਕੀਤਾ ਇਹਨਾਂ ਨੇ। Thank you so much.
ਤਾਂ ਬਿਲਕੁਲ ਦੇਖ ਰਹੇ ਹੋ ਕਿ ਰਾਣਾ ਹਸਪਤਾਲ ਦਾ ਜਿਹੜਾ ਉਪਰਾਲਾ ਹੈ, ਤਾਂ ਉਸ ਦੀ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ ਕਿ ਅੱਜ ਬੜਾ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਅੱਜ ਕਹਿ ਸਕਦੇ ਹਾਂ ਕਿ ਧੀਆਂ ਦੀ ਲੋਹੜੀ ਜਿਹੜੀ ਅੱਜ ਸਰਹੰਦ ਸ਼ਹਿਰ ਵਿਖੇ ਮਨਾਈ ਜਾ ਰਹੀ ਹੈ। ਸੋ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਅੱਜ ਇੱਕ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਗਿਆ ਹੈ ਕਿ ਧੀਆਂ ਦੀ ਲੋਹੜੀ ਜਿਹੜੀ ਅੱਜ ਮਨਾਈ ਗਈ ਹੈ, ਕਿਉਂਕਿ ਅਕਸਰ ਆਪਾਂ ਮੁੰਡਿਆਂ ਦੀ ਲੋਹੜੀ ਦੇਖਦੇ ਹਾਂ ਕਿ ਲੋਕ ਜਦੋਂ ਮੁੰਡੇ ਹੁੰਦੇ ਨੇ ਤਾਂ ਉਦੋਂ ਕਾਫੀ ਜਸ਼ਨ ਮਨਾਉਂਦੇ ਨੇ, ਢੋਲ ਵਜਾਉਂਦੇ ਨੇ, ਪਾਰਟੀਆਂ ਕਰਦੇ ਨੇ, ਤਾਂ ਲੇਕਿਨ ਅੱਜ ਇੱਕ ਵੱਖਰੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਧੀਆਂ ਦੀ ਲੋਹੜੀ ਕਿ ਧੀਆਂ ਦੀ ਲੋਹੜੀ ਜਿਹੜੀ ਅੱਜ ਮਨਾਈ ਗਈ ਹੈ ਰਾਣਾ ਹਸਪਤਾਲ ਦੀ ਤਰਫ ਤੋਂ, ਜਿੱਥੇ ਇਹ ਤਸਵੀਰ ਦੇਖੋਗੇ ਕਿ ਕਿਸ ਤਰ੍ਹਾਂ ਪੂਰੇ ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਲੋਹੜੀ ਮਨਾਉਂਦੇ ਹਾਂ ਤਾਂ ਉਸੇ ਤਰ੍ਹਾਂ ਜਿਹੜੀ ਅੱਜ ਇੱਥੇ ਲੋਹੜੀ ਮਨਾਈ ਗਈ ਹੈ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਉਪਰਾਲਾ ਹੈ ਰਾਣਾ ਹਸਪਤਾਲ ਦਾ ਕਿ ਜਿਨ੍ਹਾਂ ਬੱਚੀਆਂ ਨੇ ਇਹਨਾਂ ਦੇ ਹਸਪਤਾਲ ਦੇ ਵਿੱਚ ਜਨਮ ਲਿਆ ਸੀਗਾ ਤਾਂ ਉਹਨਾਂ ਦੀ ਪਹਿਲੀ ਲੋਹੜੀ ਜਿਹੜੀ ਅੱਜ ਉਹ ਸੈਲੀਬ੍ਰੇਟ ਕੀਤੀ ਗਈ ਹੈ। ਸੋ ਪਰਿਵਾਰਾਂ ਦੀ ਤਸਵੀਰਾਂ ਵੀ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਪਰਿਵਾਰ ਜਿਹੜੇ ਨੇ ਉਰੇ ਪਹੁੰਚੇ ਨੇ ਧੀਆਂ ਨੂੰ ਲੈ ਕੇ, ਉਹਨਾਂ ਦੀ ਲੋਹੜੀ ਜਿਹੜੀ ਅੱਜ ਮਨਾਈ ਗਈ ਹੈ। ਇੱਥੇ ਢੋਲ ਵੱਜੇ ਸੀਗੇ, ਬੋਲੀਆਂ ਪਈਆਂ, ਇਹਨਾਂ ਨੂੰ ਗਿਫਟ ਵਗੈਰਾ ਦਿੱਤੇ ਗਏ ਨੇ। ਤਾਂ ਕਾਫੀ ਉਰੇ ਕੰਪੀਟੀਸ਼ਨ ਵੀ ਇੱਥੇ ਖੇਡਾਂ ਜਿਹੜੀਆਂ ਹੋਈਆਂ ਸੀਗੀਆਂ, ਰੇਡੀਓ ਸਿਟੀ ਵਾਲੇ ਪਹੁੰਚੇ ਸੀਗੇ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਉਪਰਾਲਾ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਿ ਕਿਸ ਤਰ੍ਹਾਂ ਅੱਜ ਲੋਹੜੀ ਜਿਹੜੀ ਹੈ ਧੀਆਂ ਦੀ ਉਹ ਮਨਾਈ ਗਈ ਹੈ। ਤਾਂ ਇਹ ਤਸਵੀਰਾਂ ਲਗਾਤਾਰ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਰਾਣਾ ਹਸਪਤਾਲ ਦਾ ਇੱਕ ਵੱਡਾ ਉਪਰਾਲਾ। ਸੋ ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਰਾਣਾ ਹਸਪਤਾਲ ਦੀ ਤਰਫ ਤੋਂ ਅੱਜ ਧੀਆਂ ਦੀ ਪਹਿਲੀ ਲੋਹੜੀ ਜਿਹੜੀ ਆ ਉਹ ਮਨਾਈ ਗਈ ਹੈ। ਸੋ ਮੇਰੇ ਨਾਲ ਮੈਡਮ ਜਿਹੜੇ ਦੀਪਿਕਾ ਸੂਰੀ ਨੇ ਤਾਂ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਵੇਖਦੇ ਨੇ ਅੱਜ, ਕਿਉਂਕਿ ਫੈਮਿਲੀਜ਼ ਪਹੁੰਚੀਆਂ ਸੀਗੀਆਂ, ਅੱਜ ਧੀਆਂ ਦੀ ਪਹਿਲੀ ਲੋਹੜੀ ਮੰਗਾਈ ਮਨਾਈ ਗਈ ਹੈ। ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇਣੀ ਚਾਹਾਂਗੇ ਰਾਣਾ ਹਸਪਤਾਲ ਨੂੰ।
Thank you so much, thank you.
ਤੇ ਮੈਮ, ਕਿਸ ਤਰ੍ਹਾਂ ਇਹ ਦਿਮਾਗ ਦੇ ਵਿੱਚ ਆਇਆ ਕਿ ਆਪਾਂ ਧੀਆਂ ਦੀ ਪਹਿਲੀ ਲੋਹੜੀ ਮਨਾਉਣੀ ਹੈ ਅੱਜ? ਕਾਫੀ ਫੈਮਿਲੀਜ਼ ਪਹੁੰਚੀਆਂ ਸੀਗੀਆਂ ਇਸ ਸਥਾਨ ਤੇ।
ਇਹਦੇ ਵਿੱਚ ਸਾਨੂੰ ਇਹ ਲੱਗਦਾ ਹੈ ਕਿ ਇੱਕ ਲੜਕੀ ਦਾ ਸੁਸਾਇਟੀ ਦੇ ਵਿੱਚ ਜਿਹੜਾ ਰੋਲ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਬਟ ਉਹ ਬਹੁਤ ਪੁਆਇੰਟਸ ਤੇ ਅਨਨੋਟਿਸਡ ਰਹਿ ਜਾਂਦਾ ਹੈ। ਤਾਂ ਇਸ ਕਰਕੇ ਔਰ ਜਦੋਂ ਅਸੀਂ ਵੀ ਡਿਲੀਵਰੀ ਕਰਕੇ ਨਿਕਲਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਜੇ ਇੱਕ ਬੇਟਾ ਹੁੰਦਾ ਹੈ ਤਾਂ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਔਰ ਜੇ ਇੱਕ ਬੇਟੀ ਡਿਲੀਵਰ ਹੁੰਦੀ ਹੈ ਤਾਂ ਮਾਯੂਸੀ ਛਾ ਜਾਂਦੀ ਹੈ। ਤਾਂ ਸਾਨੂੰ ਲੱਗਦਾ ਹੈ ਕਿ ਨਹੀਂ, ਇਹ ਗਲਤ ਹੈ। ਤੇ ਇਸ ਕਰਕੇ ਜੇ ਅਸੀਂ ਉਹਨਾਂ ਨੂੰ ਆਨਰ ਕਰਾਂਗੇ, ਉਹਨਾਂ ਦੀਆਂ ਫੈਮਲੀਜ਼ ਨੂੰ, ਤਾਂ ਉਹਨਾਂ ਨੂੰ ਵੀ ਉਹਨਾਂ ਦੀ ਇੰਪੋਰਟੈਂਸ ਪਤਾ ਚੱਲੇਗੀ। ਇਸ ਕਰਕੇ ਇੱਕ ਛੋਟਾ ਜਿਹਾ ਸਟੈਪ ਲਿਆ ਗਿਆ ਤਾਂ ਕਿ ਲੋਹੜੀ ਦੀ ਸੈਲੀਬ੍ਰੇਸ਼ਨ ਨਾ ਸਿਰਫ ਲੜਕੀਆਂ ਤੱਕ ਸੀਮਿਤ ਰਹਿ ਜਾਏ, ਬਲਕਿ ਲੜਕੀਆਂ ਉਹਦੇ ਵਿੱਚ ਅੱਗੇ ਆ ਕੇ ਪਾਰਟਿਸਿਪੇਟ ਕਰਨ।
ਦੇਖਿਆ ਜਾਂਦਾ ਕਿ ਅਕਸਰ ਜਦੋਂ ਮੁੰਡਾ ਆਉਂਦਾ ਘਰ ਦੇ ਵਿੱਚ ਹਨਾ, ਢੋਲ ਵੱਜਦੇ ਨੇ, ਲੋਹੜੀ ਮਨਾਈ ਜਾਂਦੀ, ਚਾਹੇ ਦੀਵਾਲੀ ਹੋਵੇ, ਅਕਸਰ ਮਨਾਈ ਜਾਂਦੀ ਹੈ ਹਨਾ। ਅੱਜ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ, ਫੈਮਿਲੀਜ਼ ਵੀ ਕਾਫੀ ਖੁਸ਼ ਦਿਖਾਈ ਦੇ ਰਹੀਆਂ ਸੀਗੀਆਂ, ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਉਪਰਾਲਾ ਹੈ।
ਬਿਲਕੁਲ ਸਰ, ਔਰ ਉਹਨਾਂ ਦੇ ਚਿਹਰੇ ਤੇ ਜਦੋਂ ਅਸੀਂ ਸਮਾਈਲ ਦੇਖਦੇ ਹਾਂ ਤਾਂ ਸਾਡਾ ਹੋਰ ਦਿਲ ਕਰਦਾ ਕਿ ਅਸੀਂ ਹੋਰ ਅੱਛੇ ਅੱਛੇ ਸਟੈਪਸ ਲਈਏ, ਸੁਸਾਇਟੀ ਲਈ ਹੋਰ ਅੱਛਾ ਕੰਮ ਕਰੀਏ, ਤਾਂ ਕਿ ਜਿਹੜੀਆਂ ਵੀ ਆਪਣੀ ਸੁਸਾਇਟੀ ਦੀਆਂ ਕੁਰੀਤੀਆਂ ਨੇ ਜਿਹੜੀਆਂ ਬਹੁਤ ਪਹਿਲੇ ਤੋਂ ਚੱਲੇ ਆ ਰਹੀਆਂ, ਤਾਂ ਉਹਨਾਂ ਨੂੰ ਦੂਰ ਕਰਨ ਵਿੱਚ ਜੋ ਅਸੀਂ being medicos, being social workers ਕਰ ਸਕਨੇ ਆ, ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ।
ਅਕਸਰ ਵੇਖਿਆ ਜਾਂਦਾ ਕਿ ਧੀਆਂ ਨੂੰ ਬੋਝ ਮੰਨਿਆ ਜਾਂਦਾ ਨਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਧੀਆਂ ਨੂੰ ਸੜਕਾਂ ਤੇ ਵੀ ਛੱਡ ਦਿੰਦੇ ਨੇ? ਤਸਵੀਰਾਂ ਬਹੁਤ ਦਿਖਦੀਆਂ ਨੇ।
ਬਿਲਕੁਲ ਠੀਕ ਹੈ ਸਰ, ਪਰ ਟਾਈਮ ਦੇ ਨਾਲ ਨਾਲ ਸਭ ਕੁਝ ਬਦਲ ਰਿਹਾ ਔਰ ਉਹ ਦਿਨ ਵੀ ਦੂਰ ਨਹੀਂ ਹੈ ਜਦੋਂ ਇਹਨਾਂ ਦੀ ਬਰਥ ਨੂੰ ਵੀ ਇੱਕ ਸੈਲੀਬ੍ਰੇਸ਼ਨ ਦੀ ਤਰ੍ਹਾਂ ਆਰਗੇਨਾਈਜ਼ ਕੀਤਾ ਜਾਏਗਾ ਔਰ ਇਸ ਤਰ੍ਹਾਂ ਉਹਨਾਂ ਨੂੰ ਸੜਕਾਂ ਤੇ ਨਹੀਂ ਛੱਡਿਆ ਜਾਏਗਾ। ਉਹਦੇ ਲਈ ਇਹ ਸਟੈਪ ਹੈ ਔਰ ਅਸੀਂ ਟਾਈਮ ਟੂ ਟਾਈਮ ਹਸਪੀਟਲ ਵੱਲੋਂ, ਪੈਲੇਸ ਵੱਲੋਂ ਜੋ ਜੋ ਕਰ ਸਕਦੇ ਹੋਵਾਂਗੇ, ਅਸੀਂ ਡੈਫੀਨੇਟਲੀ ਕਰਦੇ ਰਹਾਂਗੇ।
ਸੋ ਬਿਲਕੁਲ ਤੁਸੀਂ ਸੁਣਿਆ ਹੈ ਕਿ ਅੱਗੇ ਵੀ ਉਪਰਾਲੇ ਜਿਹੜੇ ਇਸ ਤਰ੍ਹਾਂ ਦੇ ਕੀਤੇ ਜਾਣਗੇ। ਸੋ ਅੱਜ ਰਾਣਾ ਹਸਪਤਾਲ ਨੇ ਇੱਕ ਵੱਡਾ ਉਪਰਾਲਾ ਕੀਤਾ, ਕਿਉਂਕਿ ਰਾਣਾ ਹਸਪਤਾਲ ਦੇ ਵਿੱਚ ਜਿੰਨੀਆਂ ਡਿਲੀਵਰੀਜ਼ ਹੋਈਆਂ ਸੀਗੀਆਂ ਲੜਕੀਆਂ ਦੀਆਂ, ਤਾਂ ਉਹਨਾਂ ਨਵਜੰਮੀ ਬੱਚੀਆਂ ਦਾ ਅੱਜ ਜਿਹੜੀ ਹੈ ਪਹਿਲੀ ਲੋਹੜੀ ਸੈਲੀਬ੍ਰੇਟ ਜਿਹੜੀ ਹੈ ਰਾਣਾ ਹਸਪਤਾਲ ਦੀ ਤਰਫ ਤੋਂ ਕੀਤੀ ਗਈ ਹੈ। ਸੋ ਸਰਹੰਦ ਸ਼ਹਿਰ ਦੀਆਂ ਇਹ ਖੂਬਸੂਰਤ ਤਸਵੀਰਾਂ ਸੀਗੀਆਂ, ਜਿੱਥੇ ਬੱਚੀਆਂ ਦੀ ਲੋਹੜੀ ਜਿਹੜੀ ਅੱਜ ਪਹਿਲੀ ਉਹ ਮਨਾਈ ਗਈ। ਅਕਸਰ ਤੁਸੀਂ ਮੁੰਡਿਆਂ ਦੀ ਲੋਹੜੀ ਵੇਖੀ ਹੋਵੇਗੀ, ਲੇਕਿਨ ਅੱਜ ਧੀਆਂ ਦੀ ਲੋਹੜੀ ਜਿਹੜੀ ਹੈ ਰਾਣਾ ਹਸਪਤਾਲ ਨੇ ਸੈਲੀਬ੍ਰੇਟ ਕੀਤੀ ਹੈ। ਸੋ ਪਰਿਵਾਰ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਵੀ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਹੈ। ਸੋ ਅੱਜ ਰਾਣਾ ਹਸਪਤਾਲ ਨੇ ਧੀਆਂ ਦੀ ਪਹਿਲੀ ਲੋਹੜੀ ਜਿਹੜੀ ਹੈ ਉਹ ਮਨਾਈ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਸਰਹੰਦ।